ਹੈਲੋ ਜੀ, sat Shri akal g। ਕਿਵੇਂ ਮੇਰੀ ਸਾਰੀ YouTube family? ਉਮੀਦ ਕਰਦੀ ਹਾਂ ਕਿ ਫਰੈਂਡ ਤੁਸੀਂ ਠੀਕ ਹੋਵੋਗੇ ਤੇ ਮੈਂ ਵੀ ਠੀਕ ਹਾਂ। ਤੇ ਲੋ ਜੀ, ਅੱਜ ਦਾ ਵਲੋਗ ਆਪਾਂ ਇੱਥੇ ਕਰ ਰਹੇ ਹਾਂ। ਇੱਥੇ ਵੱਜ ਗਏ ਸੀਗੇ ਸ਼ਾਇਦ 11 ਕੁ ਵਜੇ ਦਾ ਟਾਈਮ ਸੀਗਾ ਇਹ। ਤੇ ਰਮਨੀਤ ਦੇ ਡੈਡੀ ਆਪਣੇ ਕੰਮ ਤੋਂ ਆ ਕੇ ਆਉਂਦੇ ਸਾਰ ਦੇਖਿਆ ਇਹਨਾਂ ਨੇ ਵੀ ਟਾਈਲਾਂ ਚਲੋ ਆਪਣੀਆਂ ਵਧੀਆ ਲੱਗ ਗਈਆਂ ਨੇ। ਤੇ ਅੱਜ ਟਾਈਲਾਂ ਤੇ ਭਰ ਕੇ ਗਏ ਨੇ ਮਿਸਤਰੀ, ਇਹ ਜਿਹੜਾ ਰੰਗ ਜਿਹਾ ਭਰਦੇ ਹੁੰਦੇ ਨੇ ਉਹ, ਪਤਾ ਨਹੀਂ ਕੀ ਕਹਿੰਦੇ ਨੇ ਉਂਝ ਇਹਨੂੰ, ਮੈਂ ਰੰਗ ਹੀ ਕਹਾਂਗੀ। ਤੇ ਉਹ ਭਰ ਕੇ ਗਏ ਨੇ ਤੇ ਉਹ ਜਿਹੜਾ ਯਾਨੀ ਕਿ ਉੱਤੇ ਲੱਗਿਆ ਹੋਇਆ ਸੀਗਾ ਉਹ ਲੱਗ ਰਹੇ ਸੀਗੇ ਰਮਨੀਤ ਦੇ ਡੈਡੀ ਸਾਫ਼ ਕਰਨ, ਹੈ ਨਾ। ਫਿਰ ਮੈਂ ਇਹਨਾਂ ਨੂੰ ਬਾਅਦ ਚ ਕਿਹਾ, ਮੈਂ ਕਿਹਾ ਉਹ ਕਹਿ ਕੇ ਗਏ ਨੇ ਵੀ ਹਾਲੇ ਤੁਸੀਂ ਵੀ ਇਹਨੂੰ ਸਾਫ਼ ਨਾ ਕਰਿਓ। ਉਹ ਆਪ ਵੀ ਕਰ ਰਹੇ ਸੀਗੇ ਵੀ ਚਲੋ ਹੋ ਜਾਂਦਾ, ਪਰ ਹੋਇਆ ਨਹੀਂ ਸੀਗਾ। ਉਹ ਕਹਿੰਦੇ ਵੀ ਜਦ ਤੱਕ ਸੁੱਕਦਾ ਨਹੀਂ ਨਾ, ਉਦ ਤੱਕ ਵੀ ਸਾਫ਼ ਨਹੀਂ ਕਰਨਾ, ਵੀ ਤੁਸੀਂ ਸ਼ਾਮ ਨੂੰ ਸਾਫ਼ ਕਰ ਦਿਓ। ਫਿਰ ਮੈਂ ਰਮਨੀਤ ਦੇ ਡੈਡੀ ਨੂੰ ਕਿਹਾ ਵੀ ਸ਼ਾਮ ਨੂੰ ਸਾਫ਼ ਕਰਨਾ, ਤੇ ਫਿਰ ਕਹਿੰਦੇ ਚਲੋ ਠੀਕ ਹੈ, ਕਿਉਂਕਿ ਇਹਨਾਂ ਤੋਂ ਫਿਰ ਆਉਂਦੇ ਸਾਰ ਨਾ ਦੇਖਿਆ ਨਹੀਂ ਗਿਆ ਹੈਗਾ ਵੀ ਸਫਾਈ ਜਿਹੜਾ ਕਰਨ ਵਾਲਾ ਕੰਮ ਵੀ ਮੈਂ ਕਰ ਦੇਵਾਂ। ਤੇ ਆ ਇੱਥੇ ਆਪਣੇ ਲਾ ਕੇ ਗਏ ਸੀਗੇ ਮਿਸਤਰੀ, ਹੈ ਨਾ, ਜਿਹੜੀ ਮੂਹਰੇ ਪੱਟੀ ਜਿਹੀ ਹੁੰਦੀ ਹੈ ਬਲੈਕ ਪੱਥਰ ਜਿਹਾ ਲਾ ਕੇ ਗਏ ਸੀਗੇ, ਪਰ ਉਹ ਉਹਨਾਂ ਨੇ ਸਹੀ ਨਹੀਂ ਲਗਾਇਆ ਸੀਗਾ। ਫਿਰ ਆਂਦੇ ਸਾਰ ਰਮਨੀਤ ਦੇ ਡੈਡੀ ਨੇ ਪੱਟਤਾ, ਹੈ ਨਾ। ਉਹ ਕਹਿੰਦੇ ਸਹੀ ਨਹੀਂ ਲੱਗਿਆ ਹੈਗਾ, ਵੀ ਆਪਾਂ ਦੁਬਾਰ ਤੇ ਲਵਾਵਾਂਗੇ, ਕਿਉਂਕਿ ਜੇ ਮਿਸਤਰੀ ਕੋਲੇ ਆਪਾਂ ਲਵੇ ਖੜੇ ਹੁੰਨੇ ਆ ਦੇਖੋ, ਫਿਰ ਤਾਂ ਉਹ ਵਧੀਆ ਲਾ ਦਿੰਦੇ ਨੇ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਬਸ ਕੰਮ ਸਾਰੂ ਜਿਹਾ ਕਰ ਜਾਂਦੇ ਨੇ। ਆਉਂਦੇ ਸਾਰ ਫਿਰ ਰਮਨੀਤ ਦੇ ਡੈਡੀ ਨੇ ਪੱਟਤਾ ਸੀਗਾ। ਕਹਿੰਦੇ ਚਲੋ, ਫਿਰ ਉਹਨਾਂ ਨੂੰ ਫੋਨ ਕਰਕੇ ਕਿਹਾ ਵੀ ਤੁਸੀਂ ਵਧੀਆ ਨਹੀਂ ਲਾ ਕੇ ਗਏ, ਵੀ ਵਧੀਆ ਦੀਵਾਰ ਤੇ ਲਾ ਕੇ ਜਾਇਓ। ਤੇ ਹੁਣ ਦੇਖਦੇ ਆ ਵੀ ਕਦੋਂ ਆਊ ਮਿਸਤਰੀ। ਤੇ ਇੱਥੇ ਮੈਂ ਲੱਗ ਰਹੀ ਸੀਗੀ ਭਾਂਡੇ ਭੁੰਡੇ ਮਾਂਜਣ। ਮੈਂ ਕਿਹਾ ਚਲੋ ਕੰਮ ਨਿਬੇੜ ਲੈਨੇ, ਭਾਂਡੇ ਰਹਿ ਗਏ ਸੀਗੇ ਵੈਸੇ ਮੇਰੇ, ਝਾੜੂ ਪੋਚਾ ਮੈਂਨੇ ਕਰਤਾ ਸੀਗਾ, ਹੈ ਨਾ। ਅੱਜ ਤਾਂ ਕਾਫੀ ਵਾਰੀ ਪੋਚਾ ਲੱਗ ਗਿਆ ਸੀਗਾ, ਕਿਉਂਕਿ ਤੁਹਾਨੂੰ ਪਤਾ ਪਹਿਲਾਂ ਵੀ ਮਿਸਤਰੀ ਲੱਗੇ ਹੋਏ ਸੀਗੇ, ਉਦੋਂ ਮੈਂ ਦੋ ਵਾਰੀ ਲਗਾਤਾ ਪੋਚਾ, ਹੈ ਨਾ, ਕਿਉਂਕਿ ਫਿਰ ਘੜੀ ਘੜੀ ਆਪਾਂ ਨੰਗੇ ਪੈਰੇ ਜਾਂਦੇ ਹਾਂ, ਚੱਪਲਾਂ ਲੈ ਕੇ ਆਉਂਦੇ ਹਾਂ ਤਾਂ ਮਿੱਟੀ ਆ ਜਾਂਦੀ ਹੁੰਦੀ ਹੈ, ਤਾਂ ਫਿਰ ਤਾਂ ਕਰਕੇ ਫਿਰ ਪੈਰਾਂ ਨੂੰ ਉਹ ਹੋਈ ਜਾਂਦਾ ਹੁੰਦਾ। ਫਿਰ ਜਦ ਤੱਕ ਫਰਸ਼ ਸਾਫ਼ ਨਾ ਹੋਵੇ ਨਾ, ਉਦ ਤੱਕ ਜੀਅ ਵੀ ਨਹੀਂ ਕਰਦਾ ਹੈਗਾ ਕੋਈ ਹੋਰ ਕੰਮ ਕਰਨ ਨੂੰ। ਤੇ ਲਓ ਜੀ, ਭਾਂਡੇ ਭੁੰਡੇ ਸਾਫ਼ ਕਰਨ ਤੋਂ ਬਾਅਦ ਫਿਰ ਕੁਛ ਕੁ ਕੱਪ ਆਹ ਰਹਿ ਗਏ ਸੀਗੇ ਆਪਣੇ, ਆਹ ਇਹਨਾਂ ਤੇ ਹੱਥ ਜਿਹਾ ਮਾਰ ਦਿੰਦੀ ਹਾਂ। ਧੋਣਾ ਦਾ ਹਾਲੇ ਮੈਂਨੇ ਸੋਚਿਆ ਨਹੀਂ ਹੈਗਾ ਵੀ ਚਲੋ, ਕਿਉਂਕਿ ਜਦ ਵੀ ਭਾਂਡਾ ਕੋਈ ਖਾਲੀ ਹੋਏ ਨਾ, ਮੈਂ ਉਦੋਂ ਸਾਫ਼ ਕਰ ਦਿੰਦੀ ਹੁੰਦੀ ਹਾਂ। ਹੁਣ ਥੋੜ੍ਹਾ ਕੁ ਧੂੜ ਮਿੱਟੀ ਕਰਕੇ, ਕੱਲ੍ਹ ਵੀ ਪੱਥਰ ਕਾਫੀ ਉਹਨਾਂ ਨੇ ਵੱਢਿਆ ਸੀਗਾ, ਉਹਦੇ ਕਰਕੇ ਕਾਫੀ ਧੂੜ ਮਿੱਟੀ ਜਿਹੀ ਫਿਰ ਹੋ ਗਈ ਸੀਗੀ। ਤਾਂ ਕਰਕੇ ਮੈਂ ਕਿਹਾ ਚਲੋ ਇੱਕ ਵਾਰੀ ਕੱਪੜਾ ਜਿਹਾ ਮਾਰ ਦਿੰਦੀ ਹਾਂ ਇਹਨਾਂ ਤੇ। ਤੇ ਬਾਕੀ ਫਿਰ ਰਮਨੀਤ ਦੇ ਡੈਡੀ ਹੁਣ ਕੰਮ ਤੋਂ ਆਏ ਨੇ, ਵੀ ਉਹਨਾਂ ਨੂੰ ਫਟਾਫਟ ਕੁਛ ਨਾ ਕੁਛ ਬਣਾ ਕੇ ਦੇਵਾਂਗੀ। ਕੁਛ ਨਾ ਕੁਛ ਤਾਂ ਕੀ ਬਣਾਉਣਾ ਹੀ ਹੈ, ਚਾਵਲ ਹੀ ਬਣਾਵਾਂਗੀ। ਮੈਂ ਕਾਹਲੀ ਦੇ ਵਿੱਚ ਚਾਵਲ ਹੀ ਬਣਾਉਂਦੀ ਹੁੰਦੀ ਹਾਂ, ਅਗਰ ਸਬਜ਼ੀ ਵਗੈਰਾ ਨਾ ਬਣੀ ਹੋਵੇ। ਤੇ ਲਓ ਜੀ, ਇੱਥੇ ਹੁਣ ਲੱਗ ਗਈ ਸੀਗੀ ਮੈਂ ਪੋਚਾ ਲਾਉਣ। ਮੈਂ ਕਿਹਾ ਹੁਣ ਤੁਸੀਂ ਸਾਰੇ ਜਣੇ ਬਹਿ ਜਾਓ, ਮੈਂ ਹੁਣ ਕਿਸੇ ਨੇ ਬਾਹਰ ਨਹੀਂ ਜਾਣਾ ਹੈਗਾ, ਕਿਉਂਕਿ ਉਹੀ ਪੈਰ ਲੈ ਲੈ ਕੇ ਅੰਦਰ ਆਈ ਜਾਂਦੇ ਸੀਗੇ, ਫਿਰ ਬੁਰਾ ਜਿਹਾ ਲੱਗੀ ਜਾਂਦਾ ਸੀਗਾ। ਤੇ ਇੱਥੇ ਮੈਂਨੇ ਨਾ ਸਰਫ ਦਾ ਪੋਚਾ ਮਾਰ ਰਹੀ ਸੀਗੀ, ਇੱਕ ਵਾਰੀ ਸਰਫ 'ਚ ਭਿਓ ਕੇ, ਕਿਉਂਕਿ ਬਾਹਰਲੇ ਫਰਸ਼ ਤੇ ਨਾ ਉਹਨਾਂ ਨੇ ਕਾਫੀ ਸਾਰਾ ਸਰਫ ਜਿਹਾ ਡੋਲਿਆ ਸੀਗਾ। ਤੇ ਉਹ ਬਾਹਰੇ ਫਿਰ ਮੈਂ ਪੋਚਾ ਲਗਾ ਕੇ ਫਿਰ ਅੰਦਰ ਵੀ ਮੈਂ ਕਿਹਾ ਚਲੋ ਸਰਫ ਦਾ ਆਪਣਾ ਪੋਚਾ ਹੋ ਤਾਂ ਗਿਆ, ਵੀ ਮੈਂ ਅੰਦਰ ਵੀ ਲਗਾ ਦਿੰਦੀ ਹਾਂ ਨਾ ਹੱਥ ਨਾਲ। ਤੇ ਹੱਥ ਨਾਲ ਲਾ ਰਹੀ ਸੀਗੀ, ਪਹਿਲਾਂ ਦੋ ਵਾਰੀ ਪੋਚਾ ਸਟੈਂਡਿੰਗ ਪੋਚੇ ਨਾਲ ਲਗਾਇਆ ਮੈਂਨੇ। ਤੇ ਹੁਣ ਆਪਣਾ ਵਧੀਆ ਕਲੀਨ ਹੋ ਗਿਆ ਤੇ ਹੁਣ ਮੈਂ ਮੈਟ ਮੂਟ ਇੱਥੇ ਵਿਛਾ ਦੇਵਾਂਗੀ ਤਾਂ ਕਿ ਪੈੜ ਪੂੜਾ ਆਪਣੀ ਅੰਦਰ ਨਹੀਂ ਆਉਣਗੀਆਂ, ਹੈ ਨਾ। ਬਾਹਰੇ ਤਾਂ ਯਾਨੀ ਕਿ ਹਲੇ ਚੰਗੀ ਤਰ੍ਹਾਂ ਸਫਾਈ ਕਰਨ ਵਾਲੀ ਹੈ, ਕਿਉਂਕਿ ਹਲੇ ਜਿਹੜਾ ਉਹ 'ਚ ਦਰਾਰਾਂ 'ਚ ਭਰਿਆ ਨਾ, ਉਹ ਹਲੇ ਸੁੱਕਿਆ ਨਹੀਂ ਹੈਗਾ, ਫਿਰ ਸ਼ਾਮ ਨੂੰ ਹੋਊਗੀ ਉਹਦੀ, ਠੀਕ ਹੈ। ਤੇ ਬਾਹਰ ਦਾ ਵੀ ਬਹੁਤ ਜ਼ਿਆਦਾ ਗਾਹ ਪਾਇਆ ਪਿਆ, ਉਹ ਵੀ ਆਪੇ ਕਰਾਂਗੇ ਸ਼ਾਮ ਨੂੰ, ਹੈ ਨਾ। ਤੇ ਲਓ ਜੀ, ਇੱਥੇ ਹੁਣ ਰਮਨੀਤ ਕਹਿੰਦਾ ਨਿੰਬੂ ਪਾਣੀ ਪੀਣਾ, ਡੈਡੀ ਵੀ। ਮੈਂ ਚਲੋ ਨਿੰਬੂ ਪਾਣੀ ਬਣਾ ਦਿੰਦੀ ਹਾਂ। ਤੇ ਇੱਥੇ ਲੱਗੀ ਸੀਗੀ ਰਮਨੀਤ ਪਹਿਲਾਂ ਆਪਣਾ ਸਿੰਪਲ ਨਿੰਬੂ ਪਾਣੀ ਬਣਾ ਰਿਹਾ, ਕਹਿੰਦਾ ਮੰਮਾ ਮੈਂ ਤਾਂ ਦੋ ਤਰ੍ਹਾਂ ਦਾ ਨਿੰਬੂ ਪਾਣੀ ਪੀਣਾ। ਉਹਨੇ ਆਪਣਾ ਅਲੱਗ ਬਣਾ ਲਿਆ, ਮਿੱਠਾ ਯਾਨੀ ਕਿ ਇਕੱਲਾ, ਹੈ ਨਾ। ਤੇ ਇੱਥੇ ਮੈਂ ਪਾ ਰਹੀ ਸੀਗੀ ਪੁਦੀਨੇ ਵਾਲਾ, ਹੈ ਨਾ। ਪਹਿਲਾਂ ਇੱਥੇ ਮੈਂ ਪੁਦੀਨੇ ਦੀਆਂ ਪੱਤੀਆਂ ਆਪਣੇ ਇਹ 'ਚ ਪਾ ਲਈ ਸੀਗੀ, ਕੀ ਕਹਿੰਦੇ ਨੇ ਇਹਨੂੰ, ਜੱਗ ਦੇ ਵਿੱਚ, ਹੈ ਨਾ। ਆਹ ਜਿਹੜਾ ਆਪਣਾ ਜਾਰ ਹੈ, ਜੱਗ ਦੇ ਵਿੱਚ ਪਾ ਲਏ ਪੱਤੀਆਂ ਧੋ ਕੇ ਸਮਾਰ ਕੇ, ਤੇ ਵਿੱਚ ਇਹ 'ਚ ਮੈਂ ਨਿੰਬੂ ਪਾ ਦੇਵਾਂਗੀ ਤੇ ਵਿੱਚ ਹੀ ਆਪਾਂ ਇਹਦੇ 'ਚ ਖੰਡ ਪਾ ਦੇਵਾਂਗੇ ਨਾ। ਮਿਕਸੀ ਵਿੱਚ ਮੈਂ ਤਾਂ ਕਰ ਰਹੀ ਹਾਂ ਤਾਂ ਕਿ ਇੱਕ ਤਾਂ ਖੰਡ ਵੀ ਛੇਤੀ ਚਲੋ ਨਾਲ ਦੀ ਨਾਲ ਘੁਲ ਜੂਗੀ ਤੇ ਜਿਹੜੀ ਪੱਤੀਆਂ ਨੇ ਉਹ ਵੀ ਵਧੀਆ ਪੀਸੀਆਂ ਜਾਣਗੀਆਂ, ਹੈ ਨਾ। ਕੁੰਡੀ ਸੋਟਾ ਆਪਣਾ ਟੁੱਟ ਗਿਆ, ਨਹੀਂ ਤੇ ਜੇ ਕੁੰਡੀ ਸੋਟੇ ਵਿੱਚ ਆਪਾਂ ਕੁੱਟ ਕੇ ਬਣਾਈਏ ਨਾ ਪੁਦੀਨੇ ਨੂੰ, ਤਾਂ ਬਾਹਲੀ ਟੇਸਟੀ ਯਾਨੀ ਕਿ ਬਣਦਾ ਹੈ ਨਾ ਨਿੰਬੂ ਪਾਣੀ। ਤੇ ਲਓ ਜੀ, ਇੱਥੇ ਮੈਂ ਘੱਟੋ ਘੱਟ ਚਾਰ ਪੰਜ ਨਿੰਬੂ ਨਿਚੋੜੇ ਸੀਗੇ। ਮੈਂ ਕਿਹਾ ਚਲੋ ਜੇ ਥੋੜ੍ਹਾ ਕੁ ਵੱਧ ਵੀ ਬਣ ਗਿਆ, ਥੋੜ੍ਹਾ ਕੁ ਰੱਖ ਵੀ ਲਵਾਂਗੇ, ਜਿੰਨਾ ਕੁ ਪੀਤਾ ਜਾਊਗਾ ਪੀ ਲਵਾਂਗੇ, ਪਰ ਵੱਧ ਨਹੀਂ ਬਣਿਆ ਸੀਗਾ, ਪੂਰਾ ਪੂਰਾ ਹੀ ਬਣ ਗਿਆ ਸੀਗਾ। ਤੇ ਇੱਥੇ ਰਮਨੀਤ ਨੇ ਆਪਣਾ ਅਲੱਗ ਤੋਂ ਪੀ ਲਿਆ। ਮੈਂ ਕਿਹਾ ਚੱਲ ਠੀਕ ਹੈ। ਮੈਂ ਕਿਹਾ ਇਹ ਤਾਂ ਨਹੀਂ ਪੀਣਾ ਹੈਗਾ? ਕਹਿੰਦਾ ਨਹੀਂ ਮੰਮਾ, ਇਹ ਵੀ ਪੀਵਾਂਗਾ। ਮੈਂ ਕਿਹਾ ਚੱਲ ਠੀਕ ਹੈ ਨਾ, ਦੋਨੇ ਪੀ ਲਈ। ਤੇ ਚਲੋ ਜੀ, ਇੱਥੇ ਆਪਣੀ 2 ਮਿੰਟਾਂ ਦੇ ਵਿੱਚ ਵਿੱਚ ਆਪਣਾ ਹੋ ਗਿਆ, ਆਪਣੇ ਇਹ ਜਿਹੜੇ ਪੁਦੀਨਾ ਸੀਗਾ ਉਹ ਹੋ ਗਿਆ ਸੀਗਾ, ਹੈ ਨਾ, ਯਾਨੀ ਕਿ ਪੀਸਿਆ ਗਿਆ ਸੀਗਾ ਤੇ ਕਾਫੀ ਟੇਸਟੀ ਬਣਿਆ ਸੀਗਾ। ਕੱਲ੍ਹ ਵੀ ਮੈਂਨੇ ਬਣਾਇਆ ਸੀਗਾ। ਗਰਮੀ ਬਹੁਤ ਹੋਈ ਪਈ ਹੈ ਨਾ, ਤੇ ਆਪਾਂ ਨਿੰਬੂ ਪਾਣੀ ਪੀਣਾ ਚਲੋ ਸਟਾਰਟ ਕਰਦੇ ਹਾਂ। ਮੈਂ ਤਾਂ ਯਾਨੀ ਕਿ ਬਹੁਤ ਘੱਟ ਪੀਂਦੀ ਹਾਂ ਨਿੰਬੂ ਪਾਣੀ, ਕੱਚੀ ਲੱਸੀ ਵਗੈਰਾ ਚਲੋ ਅਸੀਂ ਪੀ ਲੈਂਦੇ ਹੁੰਦੇ ਹਾਂ, ਨਿੰਬੂ ਪਾਣੀ ਘੱਟ। ਮੈਂ ਕਿਹਾ ਚਲੋ ਹੁਣ ਆਪਾਂ ਨਿੰਬੂ ਪਾਣੀ ਪੀਂਦੇ ਹਾਂ। ਤੇ ਇਹਦੇ 'ਚ ਆਪਾਂ ਪਾ ਦੇਵਾਂਗੇ ਕਾਲਾ ਨਮਕ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਤਾੜ ਫਾੜ ਜਿਹੀ ਕਰ ਲਵਾਂਗੇ ਤਾਂ ਕਿ ਮਿਕਸ ਹੋ ਜਾਵੇ, ਹੈ ਨਾ। ਤੇ ਲਓ ਜੀ, ਬਣ ਗਿਆ ਆਪਣਾ ਇੱਥੇ ਪੁਦੀਨੇ ਦਾ ਪਾਣੀ। ਗਰਮੀ ਤੋਂ ਬਚਣ ਲਈ ਬਸ ਆਪਾਂ ਨੂੰ ਇਹ ਹੁਣ ਕਰਨਾ ਪਿਆ ਕਰੂਗਾ, ਹੈ ਨਾ। ਇੰਨੀ ਕਾਫੀ ਗਰਮੀ ਹੋ ਗਈ ਹੈ, ਨਿੰਬੂ ਪਾਣੀ ਪੀਓ, ਠੰਡਾ ਯਾਨੀ ਕਿ ਕੱਚੀ ਲੱਸੀ ਪੀਓ, ਹੈ ਨਾ। ਬਾਹਰ ਸਿਰ ਢੱਕ ਕੇ, ਮੂੰਹ ਢੱਕ ਕੇ ਜਾਓ, ਹੈ ਨਾ। ਬਹੁਤ ਜ਼ਿਆਦਾ ਲੂ ਪੈ ਰਹੀ ਹੈ। ਮੈਨੂੰ ਇੰਝ ਲੱਗਦਾ ਜਿਵੇਂ ਕਿ ਕਾਫੀ ਪਿਛਲੇ ਸਾਲਾਂ ਤੋਂ ਇੰਨੀ ਗਰਮੀ ਪਈ ਨਹੀਂ ਹੈਗੀ ਜਿੰਨੀ ਐਤਕੀ ਪੈ ਰਹੀ ਹੈ। ਐਤਕੀ ਤਾਂ ਬਹੁਤ ਜ਼ਿਆਦਾ, ਮੈਂ ਕਹਿੰਦੀ ਹਾਂ ਰਿਕਾਰਡ ਤੋੜ ਗਰਮੀ ਪੈ ਰਹੀ ਹੈ। ਤੇ ਚਲੋ ਜੀ, ਹੁਣ ਤਾਂ ਹਲਕਾ ਫੁਲਕਾ ਜਿਹਾ ਖਾਣਾ ਵਧੀਆ ਲੱਗਦਾ, ਸਬਜ਼ੀ ਬਣਾਉਣ ਨੂੰ ਇਸ ਕਰਕੇ ਮੇਰਾ ਜੀ ਨਹੀਂ ਕਰ ਰਿਹਾ ਸੀਗਾ। ਕੜ੍ਹੀ ਵੀ ਸੋਚ ਰਹੀ ਸੀਗੀ ਬਣਾਉਣ ਨੂੰ, ਮੈਂ ਕਿਹਾ ਟਾਈਮ ਫਿਰ ਬਹੁਤ ਜ਼ਿਆਦਾ ਲੱਗ ਜੂਗਾ ਕੜ੍ਹੀ ਬਣਾਉਣ 'ਚ। ਮੈਂ ਕਿਹਾ ਚਲੋ ਗਰਮੀ ਬਹੁਤ ਹੋਈ ਪਈ, ਆਪਾਂ ਚਾਵਲ ਹੀ ਬਣਾ ਲੈਂਦੇ ਹਾਂ। ਤੇ ਇੱਥੇ ਮੈਂ ਤੇਲ ਰੱਖ ਲਿਆ ਸੀਗਾ। ਤੇਲ ਦੇ ਜਦੋਂ ਗਰਮ ਹੋਇਆ, ਫਿਰ ਆਪਾਂ ਨੇ ਪਾਤਾ ਜੀਰਾ, ਫਿਰ ਆਪਾਂ ਨੇ ਪਾਤੀਆਂ ਸੋਇਆਬੀਨ ਦੀਆਂ ਬੜੀਆਂ, ਹੈ ਨਾ। ਚੰਗੀ ਤਰ੍ਹਾਂ ਨਿਚੋੜ ਕੇ ਪਹਿਲਾਂ ਹੀ ਭਿਓ ਕੇ ਰੱਖ ਲਈਆਂ ਸੀਗੀਆਂ ਮੈਂਨੇ ਇਹ। ਤੇ ਹੁਣ ਆਪਾਂ ਨਾਲ ਦੀ ਨਾਲ ਆਪਾਂ ਇਹਦੇ 'ਚ ਪਾ ਦੇਵਾਂਗੇ ਪਿਆਜ਼, ਹਰੀਆਂ ਮਿਰਚਾਂ, ਹੈ ਨਾ।
ਇਹ ਪਾਵਾਂਗੇ ਆਪਾਂ ਇਹਦੇ 'ਚ। ਗਰਮੀ ਦੇ ਵਿੱਚ ਚੌਲ ਤਾਂ ਬਹੁਤ ਜ਼ਿਆਦਾ ਸਵਾਦ ਲੱਗਦੇ ਨੇ, ਹੈ ਨਾ। ਠੰਡ 'ਚ ਤਾਂ ਮੈਂ ਬਿਲਕੁਲ ਵੀ ਨਹੀਂ ਖਾ ਕੇ ਰਾਜੀ ਹੈਗੀ, ਮਨ ਹੀ ਨਹੀਂ ਕਰਦਾ ਹੈਗਾ ਠੰਡ 'ਚ ਤਾਂ ਕੁਛ ਵੀ ਖਾਣ ਨੂੰ। ਠੰਡ 'ਚ ਤਾਂ ਬਸ ਐ ਹੁੰਦਾ ਸਾਗ ਸੂਗ ਮਿਲ ਜਵੇ, ਹੈ ਨਾ, ਇਹੋ ਜਿਹੀਆਂ ਚੀਜ਼ਾਂ, ਮੱਕੀ ਦੀ ਰੋਟੀਆਂ, ਚੁੱਲ੍ਹੇ 'ਤੇ ਲਾਈਆਂ ਹੋਈਆਂ ਰੋਟੀਆਂ, ਇਹੋ ਜਿਹਾ ਕੁਛ ਮਿਲੀ ਜਾਵੇ। ਪਰ ਗਰਮੀ ਵਿੱਚ ਤਾਂ ਬਸ ਚੌਲ ਬਹੁਤ ਜ਼ਿਆਦਾ ਵਧੀਆ ਲੱਗਦੇ ਨੇ। ਹੁਣ ਤਾਂ ਯਾਨੀ ਕਿ ਹਫਤੇ ਦੇ ਵਿੱਚ ਸਾਡੇ ਯਾਨੀ ਕਿ ਦੋ ਤਿੰਨ ਵਾਰੀ ਚਾਵਲ ਬਣ ਜਾਂਦੇ ਨੇ। ਤੇ ਲਓ ਜੀ, ਇੱਥੇ ਆਪਾਂ ਨੇ ਫਿਰ ਬਾਅਦ 'ਚ ਨੂਣ ਮਿਰਚ ਵੀ ਪਾਤਾ ਸੀਗਾ ਜਦੋਂ ਪਿਆਜ਼ ਪਾਤੇ ਸੀਗੇ। ਤੇ ਫਿਰ ਤੁਹਾਨੂੰ ਪਤਾ ਹੀ ਹੈ ਪਿਆਜ਼ਾਂ ਚੌਲਾਂ ਦੇ ਵਿੱਚ ਤਾਂ ਜ਼ਿਆਦਾ ਭੁੰਨੇ ਜਿਹੇ ਹੋਏ ਪਿਆਜ਼ ਵਧੀਆ ਨਹੀਂ ਲੱਗਦੇ ਹੈਗੇ। ਤੇ ਇੱਥੇ ਮੈਂ ਨਾਲ ਦੀ ਨਾਲ ਹੁਣ ਆਪਾਂ ਮਸਾਲੇ 'ਚ ਪਾ ਦੇਵਾਂਗੇ ਚੌਲ। ਦੋ ਢਾਈ ਗਲਾਸ ਪਾ ਲਏ ਸੀਗੇ ਮੈਨੇ, ਕਿਉਂਕਿ ਭਾਬੀ ਗਏ ਹੋਏ ਆ, ਫਿਰ ਵੀਰਾ ਵੀ ਇੱਧਰ ਹੀ ਹੈ ਨਾ, ਇੱਧਰ ਹੀ ਰੋਟੀ ਖਾਂਦਾ, ਉਹਦੀ ਵੀ ਇੱਧਰੋਂ ਹੀ ਰੋਟੀ ਜਾਂਦੀ ਹੈ। ਤੇ ਮੈਂ ਕਿਹਾ ਚਲੋ ਉਹ ਵੀ ਹੁਣ ਚੌਲ ਹੀ ਖਾ ਲੂਗਾ, ਲੈ ਜੂਗਾ, ਹੈ ਨਾ। ਇੱਥੇ ਬਸ ਆਪਾਂ ਪਾ ਦਿੰਦੇ ਆ ਚੌਲ, ਮਿਕਸ ਕਰ ਲਵਾਂਗੇ। ਸੀਟੀ 'ਚ ਤਾਂ ਕੁੱਕਰ 'ਚ ਤਾਂ ਕਰਕੇ ਬਣਾ ਰਹੀ ਹਾਂ ਕਿਉਂਕਿ ਰਮਣੀਤ ਦੇ ਡੈਡੀ ਨੂੰ ਹੁਣ ਭੁੱਖ ਲੱਗੀ ਪਈ ਆ, ਕਾਫੀ ਦੇਰ ਦੀ ਕਰ ਰਹੇ ਨੇ। ਸਵੇਰੇ ਵੀ ਇੱਕ ਅੱਧੀ ਰੋਟੀ ਖਾ ਕੇ ਗਏ ਸੀਗੇ ਉਹ, ਵੈਸੇ ਤਾਂ ਰੱਜ ਕੇ ਨਹੀਂ ਖਾ ਕੇ ਗਏ ਹੈਗੇ, ਤਾਂ ਕਰਕੇ ਹੈ ਨਾ ਮੈਂ ਕਿਹਾ ਚਲੋ ਫਟਾਫਟ ਸੀਟੀ 'ਚ ਬਣਾ ਦਿੰਦੇ ਹਾਂ, ਨਹੀਂ ਤਾਂ ਕੜਾਹੀ 'ਚ ਬਣਾਉਂਦੇ ਹਾਂ, ਬਾਹਲੇ ਟੇਸਟੀ ਬਣਦੇ ਨੇ। ਕੁੱਕਰ ਵਿੱਚ ਵੀ ਟੇਸਟੀ ਬਣੇ ਸੀਗੇ, ਪਰ ਜਿਹੜੀ ਚੀਜ਼ ਹੈ ਨਾ ਘੱਟ ਗੈਸ ਕਰਕੇ ਬਣਾਉਂਦੇ ਉਹਦਾ ਟੇਸਟ ਹੀ ਅਲੱਗ ਹੁੰਦਾ। ਤੇ ਲੋ ਜੀ, ਇੱਥੇ ਆਪਾਂ ਨੇ ਜਿੰਨੇ ਆਪਣੇ ਚਾਵਲ ਸੀਗੇ ਉਹ ਤੋਂ ਡਬਲ ਆਪਾਂ ਨੇ ਪਾਤਾ ਪਾਣੀ। ਤੇ ਹੁਣ ਵਧੀਆ ਜੀ ਆਪਾਂ ਲਵਾ ਦਾਂਗੇ ਇਹਨੂੰ ਸੀਟੀ, ਵਧੀਆ ਜੀ ਨਹੀਂ ਲਵਾਵਾਂਗੇ, ਦੋ ਸੀਟੀਆਂ ਲਵਾਵਾਂਗੇ। ਤੇ ਹੁਣ ਢੱਕ ਦੇਵਾਂਗੇ। ਤੇ ਬੱਚੇ ਵੀ ਨਾ ਮਗਰ ਮਗਰ ਮੇਰੇ, ਕਿਚਨ 'ਚ ਹੁੰਦੀ ਹਾਂ ਮੈਂ, ਕਿਚਨ 'ਚ ਜਿੱਥੇ ਮਰਜ਼ੀ ਹੋਵਾਂ ਉੱਥੇ ਨਾਲ ਨਾਲ ਹੁੰਦਾ ਸ਼ਾਨੂ ਤਾਂ, ਹੈ ਨਾ। ਉਹਨੂੰ ਫੋਨ ਦੇ ਦਿਓ ਤਾਂ ਠੀਕ ਹੈ, ਫਿਰ ਤਾਂ ਉਹ ਸਾਰਾ ਕੁਝ ਭੁੱਲ ਜਾਂਦਾ, ਫਿਰ ਤਾਂ ਉਹਨੂੰ ਕੋਈ ਯਾਦ ਨਹੀਂ ਆਉਂਦਾ ਹੈਗਾ, ਨਹੀਂ ਤਾਂ ਅਦਰਵਾਈਜ਼ ਉਹ ਮੇਰੇ ਨਾਲ ਨਾਲ। ਆ ਦੇਖੋ, ਪਹਿਲਾਂ ਕਿਚਨ 'ਚ ਖੜੀ ਸੀ, ਕਿਚਨ 'ਚ ਸੀਗਾ, ਹੁਣ ਇੱਥੇ ਆ ਗਈ ਇੱਥੇ। ਤੇ ਮੈਂ ਕਿਹਾ ਚਲੋ ਇੰਨੇ ਆਪਣੀ, ਮੈਂ ਕਿਹਾ ਸੀਟੀ ਆਊਗੀ, ਮੈਂ ਫਟਾਫਟ ਆਪਣੀ ਸ਼ਰਟ ਕਟਿੰਗ ਕਰ ਦਿੰਦੀ ਆ, ਕਸਟਮਰ ਨੇ ਆਉਣਾ ਸ਼ਾਮ ਨੂੰ ਲੈਣ ਵਾਸਤੇ। ਮੈਂ ਕਿਹਾ ਚਲੋ ਬਣਾ ਬਾਅਦ ਚ ਲਵਾਂਗੇ, ਇੱਕ ਵਾਰੀ ਕਟਿੰਗ ਹੀ ਕਰ ਲੈਂਦੀ ਹਾਂ, ਹਨਾ। ਇੰਨੇ ਆਪਣੀ ਸੀਟੀਆਂ ਆਉਂਦੀਆਂ ਨੇ ਤੇ ਸੀਟੀ ਤਾੜ ਤਾੜ ਯਾਨੀ ਕਿ 3 ਵੱਜ ਗਈਆਂ ਸੀਗੀਆਂ। ਤੇ ਮੈਂ ਸ਼ਾਨੂ ਨੂੰ ਕਿਹਾ ਬੰਦ ਕਰਿਆ, ਦੇਖੋ ਇੱਥੇ ਫੇਰ ਆ ਗਿਆ ਇਹ, ਹਨਾ, ਇਹਨੇ ਮੇਰੇ ਮਗਰ ਮਗਰ ਰਹਿਣਾ। ਤੇ ਮੈਂ ਫਟਾਫਟ ਫਿਰ ਕਟਿੰਗ ਕਰਤੀ ਸੀਗੀ। ਕਟਿੰਗ ਵੀ ਛੇਤੀ ਤਾਂ ਹੋ ਗਈ ਸੀਗੀ ਕਿਉਂਕਿ ਮੈਂ ਸਾਰਾ ਕੱਪੜਾ ਪਹਿਲਾਂ ਹੀ ਲਾਹ ਕੇ ਰੱਖਿਆ ਹੋਇਆ ਸੀਗਾ ਸੂਟ ਚੋਂ, ਸਲਵਾਰ ਵੀ ਇਹਦੀ ਰੈਡੀ ਸੀਗੀ, ਹਨਾ, ਇਸ ਕਰਕੇ ਛੇਤੀ ਬਣ ਗਈ। ਕਾਣ ਕੂਣ ਮੈਂ ਸਾਰਾ ਕੁਝ ਕੱਢੀ ਹੋਈ ਸੀਗੀ ਸ਼ਰਟ ਦੀ, ਹਨਾ। ਤੇ ਲਓ ਜੀ, ਇੱਥੇ ਆਪਣੀ ਸ਼ਰਟ ਵੀ ਮੈंने ਫਟਾਫਟ ਕਰਤੀ ਕਟਿੰਗ। ਤੇ ਗੈਸ ਸੀਟੀਆਂ ਵੱਜ ਚੁੱਕੀਆਂ ਸੀਗੀਆਂ, ਦੋ ਢਾਈ, ਦੋ ਸੀਟੀਆਂ ਵੱਜ ਗਈਆਂ ਸੀਗੀਆਂ, ਤੀਜੀ ਸੀਟੀ ਤੇ ਬੰਦ ਕਰਤਾ ਸੀਗਾ ਆਪਾਂ ਨੇ ਗੈਸ। ਤੇ ਇੱਥੇ ਮੈਂ ਫਟਾਫਟ ਹੁਣ ਨਿਸ਼ਾਨ ਚੱਕ ਲਵਾਂਗੀ ਤਾਂ ਕਿ ਰੋਟੀ ਖਾਂਦੇ ਸਾਰ, ਚਾਵਲ ਖਾਂਦੇ ਸਾਰ ਮੈਂ ਬਹਿ ਜਾਵਾਂ ਮਸ਼ੀਨ ਤੇ, ਹਨਾ। ਤੇ ਇੱਥੇ ਆਪਣੇ ਦੇਖੋ ਬਣ ਗਏ ਨੇ ਚੌਲ। ਨਾਲ ਦੀ ਨਾਲ ਚਾਹ ਵੀ ਰੱਖਤੀ ਸੀਗੀ ਮੈंने ਘੱਟ ਗੈਸ ਕਰਕੇ, ਕਿਉਂਕਿ ਰਮਣੀਤ ਦੇ ਡੈਡੀ ਦਾ ਮੈਨੂੰ ਪਤਾ ਹੀ ਹੈ ਵੀ ਉਹਨਾਂ ਨੇ ਚਾਹ ਮੰਗਣੀ ਓ ਮੰਗਣੀ ਹੈ ਚੌਲਾਂ ਦੇ ਨਾਲ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕੌਣ ਕੌਣ ਚੌਲਾਂ ਦੇ ਨਾਲ ਚਾਹ ਪੀ ਕੇ ਖੁਸ਼ ਹੈ। ਮੈਂ ਨਹੀਂ ਪੀਂਦੀ ਹੈਗੀ, ਸਿਰਫ ਰਮਨੀਤ ਦੇ ਡੈਡੀ ਉਹ ਪੀਣਗੇ। ਤੇ ਥੋੜ੍ਹੀ ਜਿਹੀ ਮੈਂ ਵੱਧ ਰੱਖ ਲਈ ਹੈ ਐਕਸਟਰਾ। ਮੈਂ ਕਿਹਾ ਅਗਰ ਜੇ ਮੇਰਾ ਮੂਡ ਕਰੇ, ਜੇ ਮੈਨੂੰ ਥੋੜ੍ਹੀ ਜਿਹੀ ਸੁਸਤੀ ਲੱਗੀ ਹੈ ਨਾ ਚੌਲ ਖਾਣ ਤੋਂ ਬਾਅਦ, ਤਾਂ ਮੈਂ ਘੁੱਟ ਕੇ ਚਲੋ ਬਾਅਦ 'ਚ ਲੈ ਲਵਾਂਗੀ, ਪਰ ਮੈਂ ਨਾਲ ਨਹੀਂ ਖਾਵਾਂਗੀ।
ਮੈਂ ਕਿਹਾ ਜੇ ਬੱਚਿਆਂ ਨੇ ਮੰਗੀ ਤਾਂ ਬੱਚਿਆਂ ਨੂੰ, ਰਮਨੀਤ ਨੂੰ ਦੇ ਦੇਵਾਂਗੇ, ਹੈ ਨਾ, ਪਰ ਕਿਸੇ ਨੇ ਹੋਰ ਨੇ ਚਲੋ ਚਾਹ ਲਿੱਤੀ ਨਹੀਂ ਹੈਗੀ। ਤੇ ਇੱਥੇ ਆਪਣੇ, ਹਾਏ ਹਾਏ, ਆਵਾਜ਼ ਹੀ ਬੰਦ ਹੋ ਗਈ ਸੀ। ਤੇ ਇੱਥੇ ਆਪਣੇ ਬਣ ਗਏ ਨੇ ਚੌਲ, ਆਪਾਂ ਪਾ ਲੈਂਦੇ ਹਾਂ। ਐਡਿਟ ਕਰਦੇ ਕਰਦੇ ਪਤਾ ਨਹੀਂ ਕੀ ਹੋ ਗਿਆ ਗਲੇ ਨੂੰ, ਇੱਕੋ ਲਖਤ ਆਵਾਜ਼ ਹੀ ਬੰਦ ਹੋ ਗਈ ਸੀਗੀ। ਤੇ ਆਪਾਂ ਹੁਣ ਪਾ ਲੈਂਦੇ ਇੱਥੇ ਪਲੇਟਾਂ ਦੇ ਵਿੱਚ ਚਾਵਲ, ਚੌਲ ਪਾ ਲੈਂਦੇ ਹਾਂ। ਦਹੀਂ ਮੈਂ ਨਾ ਜਮਾਣਾ ਭੁੱਲ ਗਈ, ਰਾਤ ਵੀ ਭੁੱਲ ਗਈ ਤੇ ਸਵੇਰੇ ਵੀ ਭੁੱਲ ਗਈ, ਹੈ ਨਾ। ਤੇ ਹੁਣ ਚੌਲਾਂ ਤੋਂ ਬਾਅਦ ਫਿਰ ਮੈਨੇ ਜਾਗ ਲਗਾਤਾ ਸੀਗਾ, ਮੈਂ ਕਿਹਾ ਚਲੋ ਰਾਤ ਵਾਸਤੇ ਦਹੀਂ ਬਣਾ ਲੈਂਦੇ ਹਾਂ, ਜਾਗ ਲਗਾ ਦਿੰਦੇ ਹਾਂ। ਤੇ ਮੈਂ ਕਿਹਾ ਚਲੋ ਹੁਣ ਆਪਾਂ ਇੰਝ ਹੀ ਖਾ ਲੈਂਦੇ ਹਾਂ। ਉਂਝ ਟੇਸਟੀ ਬਣੇ ਸੀਗੇ, ਬਹੁਤ ਜ਼ਿਆਦਾ ਕਰਾਰੇ। ਸਾਨੂੰ ਤਾਂ ਕਹਿ ਰਿਹਾ ਸੀਗਾ, ਕਹਿੰਦਾ ਮੰਮਾ ਮੈਨੂੰ ਮਿਰਚ ਵਾਲੇ ਚੌਲ ਦੇ ਦਿਓ, ਛੇਤੀ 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 ਦੇ ਦਿਓ, ਜਦੋਂ ਮੈਂ ਤੜਕਾ ਲਾ ਰਹੀ ਸੀਗੀ। ਮੈਂ ਕਿਹਾ ਬਸ ਪੁੱਤ ਬਣ ਗਏ, 10 ਮਿੰਟ ਖੜ੍ਹ। ਤੇ ਚਲੋ ਜੀ, ਚੌਲ ਚੂਲ ਖਾ ਲੈਂਦੇ ਹਾਂ ਹੁਣ ਆਪਾਂ, ਏਸੀ ਲਾ ਕੇ ਰੂਮ ਦੇ ਵਿੱਚ ਠੰਡੇ ਹੋ ਜਾਣਗੇ ਤਾਂ ਕਿ ਛੇਤੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਫਰੈਂਡ, ਕਿਵੇਂ ਹੋ ਸਾਰੇ? I hope friend ਤੁਸੀਂ ਸਾਰੇ ਠੀਕ ਹੋਵੋਗੇ ਤੇ ਮੈਂ ਵੀ ਠੀਕ ਹਾਂ।
ਆ ਤੁਸੀਂ ਫੌਜੀ ਹੋ, ਆ ਤੂੰ ਵੀ ਸਾਰੇ ਵੀ।
ਤੇ ਮੈਂ ਹੱਸ ਤਾਂ ਰਹੀ ਹਾਂ ਕਿਉਂਕਿ ਰਮਨੀਤ ਦੇ ਡੈਡੀ ਨੇ ਮੰਗਿਆ ਪਾਣੀ, ਸਾਨੂੰ ਨੇ ਪੀਣ ਨਹੀਂ ਦਿੱਤਾ, ਸਾਨੂੰ ਕਹਿੰਦਾ ਮੈਨੇ ਪੀਣਾ,
ਆਪਾਂ ਫੌਜੀ ਚੱਲਦੇ।
ਤਾਂ ਕਰਕੇ ਹੱਸ ਰਹੇ ਸੀ।
ਮੈਂ ਫੌਜੀ ਹਾਂ।
ਨਾਲੇ ਹੁਣੀ ਪਾਣੀ ਪੀ ਕੇ ਹਟਿਆ ਸੀਗਾ, ਫੇਰ ਦੁਬਾਰੇ ਹਨਾ ਪਾਣੀ ਪੀਣ ਲੱਗ ਗਿਆ। ਤੇ ਚਲੋ ਜੀ, ਚੌਲ ਚੂਲ ਖਾ ਕੇ ਆ ਗਏ ਆਪਾਂ ਹਨਾ।
ਪਾਪਾ ਨੂੰ ਚੱਲ ਪਲਟ ਪਾ।
ਤੇ ਹੁਣ ਮੈਂ ਕਰਦੀ ਹਾਂ ਸ਼ਰਟ ਸਟਿਚ।
ਉਹ ਫੌਜੀ ਉੱਤੇ ਆਪਾਂ ਤਾਂ ਫੌਜੀ ਤੇ ਬੈਠ ਕੇ ਅੱਜ ਇਹ ਤੇ ਬੈਠ ਕੇ ਆਵਾਂਗੇ ਫੌਜੀ ਤੇ।
ਸ਼ਰਟ ਆਪਣੀ ਕਟਿੰਗ ਹੋ ਗਈ ਸੀਗੀ, ਨਾਲ ਦੀ ਨਾਲ ਮੈਂ ਸ਼ਰਟ ਕਟਿੰਗ ਕਰ ਲਈ। ਕੱਲ ਵਲੌਗ ਬਿਲਕੁਲ ਵੀ ਨਹੀਂ ਬਣਾਇਆ ਹੈਗਾ, ਇਸ ਕਰਕੇ ਅੱਜ ਦਾ ਵਲੌਗ ਅੱਜ ਹੀ ਪਾਉਣਾ, ਤੇ ਇਸ ਕਰਕੇ ਫਟਾਫਟ ਲੱਗ ਰਹੀ ਹੈ ਮੈਂ।
ਇਹ ਤੇ ਬੈਠ ਕੇ ਆਵਾਂਗੇ, ਇਹ ਤੇ ਬੈਠ ਕੇ ਆਵਾਂਗੇ।
ਮੈਂ ਕਿਹਾ ਚਲੋ ਵਲੌਗ ਵੀ ਪੈ ਜਾਵੇ ਤੇ ਆਪਣੇ ਕੰਮ ਧੰਦੇ ਵੀ ਹੋ ਜਾਣ।
ਫੌਜੀ ਵਾਲੀ ਸ਼ਰਟ ਪਾਇਓ, ਫੌਜੀ ਵਾਲੀ।
ਮੈਂ ਮਸ਼ੀਨ ਸਰਕਾ ਲੈਣੀ ਇੱਧਰ ਨੂੰ, ਸੋਚਦੀ ਆ ਮੈਂ ਉੱਧਰ ਲੈ ਜਾਵਾਂ।
ਅੰਮਾ, ਫੌਜੀ ਵਾਲੀ ਸ਼ਰਟ ਪਾ ਲਓ।
ਕਿਹੜੀ ਫੌਜੀ ਵਾਲੀ ਸ਼ਰਟ? ਇਹ ਫੌਜੀ ਵਾਲੀ ਸ਼ਰਟ ਨਹੀਂ ਹੈਗੀ ਪੁੱਤ।
ਮੰਮੀ ਨਾਲ ਬੈਂਕ ਨਾ ਜਾਇਆ।
ਤੁਸੀਂ ਮੰਮੀ ਦਾ ਕੰਮ ਕਰਿਓ, ਸਹੀ ਗੱਲ ਆ, ਬੈਂਕ ਬੂੰਕ ਦਾ ਕੰਮ ਜਿਹੜਾ ਕਰਨ ਵਾਲਾ ਉਹ ਕਰਿਓ।
ਮੈਂ ਵੀ ਜਾਊਂਗਾ।
ਤੇ ਚਲੋ ਜੀ, ਮਸ਼ੀਨ
ਸ਼ਰਟ ਤਾਂ ਪਾ ਲਓ।
ਇਸਤਰੀ ਦਾ ਕੰਮ ਸਾਰਾ ਖਤਮ ਹੋ ਗਿਆ, ਠੀਕ ਹੈ ਜੀ। ਪਰ ਇੱਕ ਪਲੇਟ ਉਹਨੇ ਸੈਲਫ ਜੀ ਗਲਤ ਲਾਤੀ ਸੀਗੀ, ਆਉਂਦੇ ਸਾਰ ਰਮਨੀਤ ਦੇ ਡੈਡੀ ਨੇ ਪੱਟਤੀ, ਕਹਿੰਦੇ ਦੁਬਾਰੇ ਲਵਾਉਣੀ ਹੈ, ਹਨਾ।
ਆਪਾਂ ਤਾਂ ਦੇਖ ਗਏ ਹੁਣ ਸਾਡੇ ਲੱਤਾਂ ਦਾ ਕੀ ਕਰਨਗੇ ਸਾਡੇ ਮੇਰੇ
ਵੀ ਜਦ ਕੰਮ ਕਰਵਾਉਣਾ ਤਾਂ ਵੀ ਸਹੀ ਢੰਗ ਨਾਲ ਕਰਵਾਵਾਂਗੇ ਆਪਾਂ ਵਧੀਆ ਕੰਮ, ਜਿਵੇਂ ਖਾਨਾ ਪੂਰਤੀ ਜੀ ਨਹੀਂ ਕਰਨੀ ਹੈਗੀ, ਹਨਾ।
ਸਾਡੇ ਮਿਕਸ ਕਰ
ਤਾਂ ਕਰਕੇ ਫਿਰ ਆਉਂਦੇ ਸਾਰੇ ਡੈਡੀ ਨੇ ਪੱਟਤੀ। ਤੇ ਦੇਖੋ ਹੁਣ ਕਦੋਂ ਲਾ ਕੇ ਜਾਊਗਾ ਇੱਕ ਸੈਲਫ ਜੀ, ਉਹ ਰਹਿ ਗਈ ਮੂਹਰੇ ਫਰੰਟ ਪੱਟੀ ਜਿਹੀ ਹੁੰਦੀ ਜਿਹੜੀ ਬਲੈਕ ਹੈ ਨਾ, ਪੱਥਰ ਦੇ ਮੂਹਰੇ ਲੱਗਦੀ ਹੈ ਉਹ।
ਕੱਪੜੇ ਵੀ
ਤੇ
ਫੌਜੀ ਵਾਲੇ ਕੱਪੜੇ ਬਾਕੀ।
ਗਾਹ ਤਾਂ ਮੇਰੇ ਬਹੁਤ ਪਾਇਆ ਪਿਆ ਕੱਪੜਿਆਂ ਦਾ, ਤੁਹਾਨੂੰ ਮੈਂ ਦਿਖਾ ਨਹੀਂ ਸਕਦੀ, ਦਿਖਾਉਂਦੇ ਵੀ ਸ਼ਰਮ ਆਉਂਦੀ ਹੈ ਸੱਚੀ, ਬਹੁਤ ਜ਼ਿਆਦਾ ਗਾਹ ਪਿਆ ਪਿਆ ਕੱਪੜਿਆਂ ਦਾ। ਤੇ ਬਸ, ਤੇ ਚਲੋ ਜੀ, ਫਿਰ ਮੈਂ ਸ਼ਰਟ ਬਣਾ ਕੇ ਫਿਰ ਆਪਣਾ ਗਾਹ ਚੱਕਾਂਗੀ, ਦਿਖਾਈ ਦਿੰਨੀ ਆ ਤੁਹਾਨੂੰ ਮੈਂ। ਇੱਕ ਵਾਰੀ ਸਮੇਟ ਦਿੰਨੀ ਆ, ਕਿਉਂਕਿ ਚੇਅਰ ਤੇ ਰੱਖੇ ਹੋਏ ਸੀਗੇ ਕੱਪੜੇ, ਬੱਚਿਆਂ ਨੇ ਗਾਹ ਪਾਤੇ ਹਨਾ, ਕੁਛ ਲੱਭਦੇ ਹੋਣੇ, ਪਰ ਹੁਣ ਮੇਰੇ ਕੋਲੇ ਤੈਅ ਕਰਨ ਦਾ ਟਾਈਮ ਹੈ ਨਹੀਂਗਾ, ਇਸ ਕਰਕੇ ਬਾਅਦ ਚ ਲਾਉਂਗੀ ਮੈਂ ਕੱਪੜੇ ਤੈਅ। ਤੇ ਪਹਿਲਾਂ ਕਰਾਂਗੇ ਆਪਾਂ ਸ਼ਰਟ ਰੈਡੀ, ਹਨਾ। ਇਕੱਠੇ ਕਰ ਦਿੰਦੀ ਆ ਮੈਂ ਉਂਝ ਇੱਕ ਵਾਰੀ, ਪਤਾ ਨਹੀਂ ਕੁਛ ਲੱਭਦੇ ਹੋਣੇ, ਸਾਰੇ ਖਲਿਆਰਾ ਪਾਤਾ ਇਹਨਾਂ ਨੇ।
ਜੇ ਕੋਈ ਆ ਜੇ ਭਲਾ ਹੈ ਨਾ, ਕੀ ਕਹੇ ਵੀ ਕਿੰਨਾ ਗਾਹ ਪਾਇਆ ਪਿਆ ਇਹਨਾਂ ਨੇ, ਹੈ ਨਾ। ਕੀ ਕਰਾਂ ਮੈਂ, ਸੈਟਿੰਗ ਜੀ ਹੋ ਹੀ ਨਹੀਂ ਰਹੀ, ਬਸ ਇੱਕ ਅੱਧੇ ਦਿਨ ਤੱਕ ਹੋਰ। ਫਿਰ ਰਮਨੀਤ ਦੇ ਡੈਡੀ ਕਹਿੰਦੇ ਚੱਲ ਤੈਨੂੰ ਛੱਡੇ ਆਉਣਾ ਹੈ ਨਾ ਮੈਂ ਪੇਕੇ, ਕਹਿੰਦਾ ਤੇਰੇ ਚੱਲ, ਕਹਿੰਦਾ ਬੱਸ 'ਚ ਹੁਣ ਚੜ੍ਹਾ ਜਾਂਦੇ, 2 ਦਿਨ ਲਾਇਆ ਹੈ। ਮੈਂ ਕਿਹਾ ਨਾ, ਹਾਲੇ ਨਹੀਂ ਮੈਂ ਜਾਂਦੀ ਹੈਗੀ, ਮੈਂ ਮੇਰੇ ਕੰਮ ਨਿਬੇੜ ਕੇ ਫੇਰ ਹੀ ਜਾਵਾਂਗੀ, ਕਿਉਂਕਿ ਕਸਟਮਰ ਦੇ ਸੂਟ ਇਕੱਠੇ ਹੋਏ ਪਏ ਨੇ, ਕੀ ਕਰਾਈ ਜਾਂਦੇ ਨੇ ਬਾਰ-ਬਾਰ। ਬਸ ਆਹ 2 ਦਿਨਾਂ ਬਾਅਦ ਈਦ ਆ ਗਈ ਨਾ, ਈਦ ਦੇ ਕੱਪੜੇ ਇਕੱਠੇ ਹੋ ਗਏ ਫਿਰ, ਤਾਂ ਕਰਕੇ ਈਦ ਸੋਮਵਾਰ ਦੀ ਈਦ ਹੈ ਤੇ ਫਿਰ ਉਹ ਕੱਪੜੇ ਆਏ ਹੋਏ ਨੇ। ਫਿਰ ਜੇ ਉਂਝ ਤਾਂ ਕਿਸੇ ਨੇ ਦੇ ਦਿੱਤੇ ਹੁੰਦੇ ਫਿਰ ਤਾਂ ਚਲੋ ਮੈਂ ਨਾ ਹੀ ਉਹ ਕਰਦੀ ਹਨਾ। ਫਿਰ ਈਦ ਦੇ ਕੱਪੜੇ ਆ ਗਏ ਨੇ ਕੱਲ੍ਹ, ਤਾਂ ਕਰਕੇ ਮੈਂ ਚਲੋ ਇਹ ਬਣਾ ਕੇ 2 ਦਿਨ ਹੋਰ ਵੇਟ ਕਰਕੇ ਫਿਰ ਜਾਂਦੇ ਆ। ਆਪਣਾ ਸੂਟ ਕੈਂਸਲ ਕਰ ਦਿੰਦੀ ਆ, ਇੱਕ ਅੱਧਾ ਸੂਟ ਹੀ ਬਣਾ ਲਵਾਂਗੇ। ਤੇ ਇਹ ਜੂੜਾ ਦੇਖੋ ਮੈंने ਇੰਝ ਲਟਕਾਇਆ ਹੋਇਆ, ਵਾਲ ਮੇਰੇ ਇੰਝ ਲਟਕ ਰਹੇ ਨੇ। ਠੀਕ ਹੈ ਜੀ, ਤੇ ਚਲੋ ਜੀ ਹੁਣ ਮੈਂ ਸ਼ਰਟ ਬਣਾ ਕੇ ਫਿਰ ਹੀ ਤੁਹਾਨੂੰ ਮਿਲਦੇ ਆ।
ਤੇ ਲਓ ਜੀ ਫਰੈਂਡ, ਇੱਥੇ ਆਪਣੀ ਸ਼ਰਟ ਬਣ ਗਈ ਸੀਗੀ ਤੇ ਰਮਣੀਤ ਦੇ ਡੈਡੀ ਨੂੰ ਕਾਹਲੀ ਹੋਈ ਪਈ ਆ, ਉਹਨਾਂ ਨੂੰ ਕਾਹਲੀ ਐ ਹੋਈ ਪਈ ਵੀ ਜਿੰਨੀ ਛੇਤੀ ਜਾਊਗੀ ਉਨੀ ਛੇਤੀ ਆਊਗੀ, ਹੈ ਨਾ, ਵੀ ਚਲੋ ਜਾ ਆਵੇ, ਹੈ ਨਾ, ਵੀ ਚਲੋ 2-4 ਦਿਨ ਰਿਹਾ ਆਵੇ। ਪਰ ਉਹ ਯਾਨੀ ਕਿ ਕੱਪੜੇ ਨਾ ਆਈ ਜਾਂਦੇ ਨੇ, ਆਈ ਜਾਂਦੇ ਨੇ, ਮੇਰੇ ਤੋਂ ਜਵਾਬ ਨਹੀਂ ਦਿੱਤਾ ਗਿਆ। ਕੁਛ ਈਦ ਦੇ ਕੱਪੜੇ ਆ ਗਏ ਫਿਰ, ਹੈ ਨਾ। ਮੈਂ ਕਿਹਾ ਚਲੋ ਹੁਣ ਜਿੱਥੇ ਇੰਨੇ ਦਿਨ ਸਹੀ ਉੱਥੇ ਮੈਂ ਕਿਹਾ 1-2 ਦਿਨ ਹੋਰ ਸਹੀ, ਤੇ ਮੈਂ ਕਿਹਾ ਚਲੋ ਸਾਰੇ ਕੱਪੜੇ ਆਪਾਂ ਬਣਾ ਕੇ ਜਾਵਾਂਗੇ ਤਾਂ ਕਿ ਟੈਨਸ਼ਨ ਫਰੀ ਹੋਵਾਂ। ਤੇ ਫਰੈਂਡ ਚਲੋ ਜੀ ਇੱਥੇ ਆਪਣੀ ਸ਼ਰਟ ਬਣ ਗਈ ਸੀਗੀ ਤੇ ਹੁਣ ਆਪਾਂ ਦੇ ਦੇਵਾਂਗੇ ਕਮੀਜ਼ ਤਰਪਾਈ ਰਮਣੀਤ ਨੂੰ। ਸੁੱਤਾ ਪਿਆ ਸੀਗਾ ਵੀ ਜਦੋਂ ਉੱਠ ਗਿਆ ਆਪਾਂ ਉਹਦੀ ਦੇ ਦੇਵਾਂਗੇ। ਤੇ ਅੱਜ ਦੀ ਵੀਡੀਓ ਦਾ ਫਿਰ ਆਪਾਂ ਇੱਥੇ ਐਂਡ ਕਰਦੇ ਹਾਂ। ਤੇ ਕਿਵੇਂ ਦੀ ਲੱਗੀ ਹੈ ਪਲੀਜ਼ ਕਮੈਂਟ ਕਰਕੇ ਜਰੂਰ ਦੱਸਿਓ। ਅਗਰ ਚੈਨਲ ਤੇ ਤੁਸੀਂ ਨਵੇਂ ਆਏ ਹੋ ਤਾਂ ਆਪਣੇ ਚੈਨਲ ਨੂੰ ਤੁਸੀਂ ਕਰ ਲੈਣਾ ਸਬਸਕ੍ਰਾਈਬ ਤੇ ਲਾਈਕ ਕਮੈਂਟ ਸ਼ੇਅਰ ਜਰੂਰ ਕਰਨਾ ਜੀ। ਤੇ ਪਲੀਜ਼ ਫੁੱਲ ਵਾਚ ਕਰਿਆ ਕਰੋ ਤੇ ਇੱਕ ਪਿਆਰਾ ਜਿਹਾ ਛੋਟਾ ਜਿਹਾ ਕਮੈਂਟ ਜਰੂਰ ਕਰਿਆ ਕਰੋ। ਤੇ ਠੀਕ ਹੈ ਜੀ, ਓਕੇ, ਟਾਟਾ, ਬਾਏ ਬਾਏ। ਆਪਾਂ ਕੱਲ੍ਹ ਨੂੰ ਫਿਰ ਮਿਲਦੇ ਹਾਂ ਇੱਕ ਨਵੀਂ ਜੀ ਪਿਆਰੀ ਜੀ ਵੀਡੀਓ ਦੇ ਨਾਲ। ਉਦੋਂ ਦੇ ਲਈ ਓਕੇ, ਟਾਟਾ, ਬਾਏ ਬਾਏ।